ਮੇਰਾ ਨਾਮ ਪਾਲ ਸਿੰਘ ਜੀ ਜਿਹੜਾ ਪਿੰਡ ਹੈ ਚੰਨੋ ਚੰਨੋ ਜੀ ਕੀ ਹਾਸਾ ਆਇਆ ਕੀ ਗੱਲ ਹੈ ਚੰਨੋ ਜੀ ਇਹ ਕੱਟ ਦੇ ਉੱਪਰ ਬਹੁਤ ਵੱਡਾ ਹਾਸਾ ਹੋਣ ਲੱਗਿਆ ਸੀਗਾ ਇਹ ਕੀ ਹੋਇਆ ਜੀ ਟੈਂਕਰ ਉਧਰੋਂ ਗੱਡੀ ਆ ਰਹੀ ਸੀ ਉਦੋਂ ਟੈਂਕਰ ਵਾਲੇ ਨੇ ਕੱਟ ਮਾਰਿਆ ਕੱਟ ਮਾਰ ਕੇ ਜੀ ਇਹ ਗੱਡੀ ਇੱਧਰ ਨਾਲੇ ਰਚਾ ਦਿੱਤੀ ਜੀ ਐਸਾ ਹੋਇਆ ਜੀ ਅਸੀਂ ਦੇਖਦੇ ਮੇਰੇ ਹਾਸੇ ਤਕਰੀਬਨ ਹੁੰਦੇ ਰਹਿੰਦੇ ਨੇ ਕਿਵੇਂ ਮੰਗ ਕਰਦੇ ਪ੍ਰਸ਼ਾਸਨ ਨੂੰ ਅਸੀਂ ਤਾਂ ਇਹ ਹਾਸੇ ਦਾ ਹੁੰਦੇ ਰਹਿੰਦੇ ਨਹੀਂ ਜੀ ਹਾਸੇ ਹੋ ਚੁੱਕੇ ਕੱਟੋ-ਕੱਟ ਵੀਰੇ 45 ਮੋਤਾਂ ਹੋ ਚੁੱਕੀਆਂ ਇਸ ਕੱਟ ਦੇ ਉੱਪਰ ਇਹ ਕੱਟ ਐਨਾ ਬਹੁਤ ਭਿਆਨਕ ਭੇੜਾ ਕੱਟ ਹੈ 45 ਮੋਤਾਂ ਹੋ ਗਈਆਂ ਤੇ ਕੱਟੋ-ਕੱਟ ਵੀ ਇਹ ਸਮਾਨਾ ਇਧਰੋਂ ਸਮਾਨਾ ਪੈ ਜਾਂਦਾ ਇਧਰੋਂ ਨਾਬਾ ਪੈ ਜਾਂਦਾ ਇਧਰੋਂ ਸੰਗਰੂਰ ਇਧਰੋਂ ਪਟਿਆਲਾ ਤੇ ਸਾਰੇ ਪਾਸੇ ਇੱਥੇ ਟਰੈਪ ਕਾਉਂਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਇੱਥੇ ਕੋਈ ਨਾ ਕੋਈ ਜਾਂ ਪੁਲ ਦਾ ਬਣ ਜਾਵੇ ਜਾਂ ਕੁਝ ਵੀ ਕੋਈ ਹਿੱਲਾ ਕਰਨੇ ਸਦਾ। ਆ तकरीबन ਦੇਖਦੇ ਹਾਂ ਯੋ ਰਹਾਸੇ ਮੋਤਾ ਨੇ ਇੰਡੀਆ ਨੇ ਪਰ ਪ੍ਰਸ਼ਾਸਨ ਨੇ ਲੱਗਦਾ ਨਹੀਂ ਕੋਈ ਸਾਫਤ ਲੈ ਜੀ। ਅੱਜ ਤੱਕ ਪ੍ਰਸ਼ਾਸਨ ਨੇ ਇਹਦੀ ਕੋਈ ਵੀ ਹੁਸਾਰ ਨਹੀਂ ਲੇਤੀ। ਅੱਜ ਤੱਕ। ਤੁਸੀਂ ਕੀ ਮੰਗ ਕਰਦੇ ਹੋ? ਅੱਜ ਤੱਕ ਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਦਾ ਕੋਈ ਹਿੱਲਾ ਕਰਿਆ ਜਾਵੇ ਜਾਂ ਇੱਥੇ ਪੁਲ ਦਾ ਜਾਂ ਕੋਈ ਬ੍ਰੀਜ ਦਾ ਜਾਂ ਕੋਈ ਬਾਈਪਾਸ ਅਸੀਂ ਤਾਂ ਇਹ ਮੰਗ ਕਰਦੇ ਆ ਜੀ। ਹਾਂ ਜਿਹੜੀ ਰੋਡ ਵੇਜ ਅਜ ਹਾਸਾ ਜੀ ਉਹ ਤਾਂ ਨੁਕਸਾਨ ਤਾਂ ਨਹੀਂ ਕੋਈ ਸੱਟਾ ਫਿੱਟ। ਨਹੀਂ ਨਹੀਂ ਇਹ ਤਾਂ ਨੁਕਸਾਨ ਤੋਂ ਬਚ ਚੁੱਕੇ। ਕਰਮਾਂ ਨਾਲ ਜੀਤਾ ਵੀ ਬਹੁਤ ਬੜੀ ਘਟਨਾ ਬਹੁਤ ਬੜੀ ਜੀਤ ਘਟਨਾ ਹੋਈ ਹੈ ਚਲੋ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਤ ਰਹਿ ਗਈ ਖੁਸ਼ਵਿੰਦਰ ਸਿੰਘ ਆਈ ਕਿਹੜੀ ਜਗ੍ਹਾ ਤੇ ਰਹਿਣਾ ਹੈ ਪੀਖੀ ਦੇ ਸਰ ਜਿਹੜੀ ਅੱਜ ਰੋਡ ਤੇ ਇਹ ਘਟਨਾ ਹੋਈ ਹੈ ਕੀ ਕਰ ਰਿਹਾ ਬਸ ਜੀ ਬਾਰਿਸ਼ ਹੋ ਰਹੀ ਸੀ ਅਸੀਂ ਪੁਹਾਨੀ ਘੜ ਸਾਈਡ ਤੋਂ ਪਟਿਆਲੇ ਨੂੰ ਜਾ ਰਹੇ ਸੀ ਚੰਨੋ ਬੱਸ ਸਟੈਂਡ ਤੇ ਸਵਾਰੀਆਂ ਉਤਾਰਨ ਵਾਸਤੇ ਗੱਡੀ ਹੌਲੀ ਕੀਤੀ ਹੋਈ ਸੀ ਕਨੈਕਟਰ ਸਾਈਡ ਆ ਰਹੀ ਸੀ ਸਾਈਡ ਤੋਂ ਆ ਰਹੀ ਤੇਲ ਵਾਲੀ ਟੈਂਕੀ ਨੇ ਓਵਰਟੇਕ ਕਰਦੇ ਨੇ ਕੱਟ ਦੇ ਕਾਰਨ ਜਦੋਂ ਅੱਗੋਂ ਮੋਟਰਸਾਈਕਲ ਆਲਾ ਆਇਆ ਉਹਨੇ ਸਾਡੇ ਅੱਗੇ ਕਰਕੇ ਬ੍ਰੇਕਾਂ ਮਾਰਤੀਆਂ ਉਹਦੀਆਂ ਬ੍ਰੇਕਾਂ ਮਾਰਨ ਕਰਕੇ ਗੱਡੀ ਬਚਾਉਂਦੇ ਬਚਾਉਂਦੇ ਆ ਕੇ ਡਾਇਮੰਡਰ ਤੇ ਆ ਚੜੀ ਤੇ ਉਹਦੇ ਕਾਰਨ ਕੀ ਮੰਨਦੇ ਟੀਜ ਦਾ ਇਹ ਹਾਈਵੇ ਤੇ ਗੱਡੀਆਂ ਸਪੀਡ ਨਾਲ ਆਉਂਦੀਆਂ ਨੇ ਗੱਡੀਆਂ ਉਧਰ ਉਧਰੀ ਕੱਟ ਦੇ ਕਾਰਨ ਕ੍ਰੋਸ ਕਰਦੀਆਂ ਨੇ ਜਾਂ ਤਾਂ ਉਹ ਓਵਰਬ੍ਰਿਜ ਹੋਵੇ ਜਾਂ ਬ੍ਰੇਕਰ ਹੋਣ ਜਾਂ ਰੈੱਡ ਲਾਈਟ ਬੱਤੀਆਂ ਦਾ ਪ੍ਰਬੰਧ ਕੀਤਾ ਹੋਵੇ ਕ੍ਰੋਸਿੰਗ ਵੇਲੇ ਕੋਈ ਨਾ ਕੋਈ ਤਾਂ ਸਿਸਟਮ ਬਣਾਣਾ ਚਾਹੀਦਾ ਹੈ ਉਧਰੋਂ ਹਾਈਵੇ ਤੇ ਗੱਡੀ ਸਪੀਡ ਨਾਲ ਆਉਂਦੀ ਹੈ ਇਧਰੋਂ ਕੱਟਦੇ ਵਾਲਾ ਕ੍ਰੋਸ ਕਰਨ ਵਾਸਤੇ ਵਹੀਕਲ ਛਾੜ ਦਿੰਦਾ ਹੈ ਹਾਸਿਆਂ ਦਾ ਘਰ ਬਣਿਆ ਹੋਇਆ ਹੈ ਇਹ ਜਗਾ ਇਹ ਸਾਡਾ ਪਹਿਲਾ ਹਾਸਾ ਨਹੀਂ ਕਿੰਨੀ ਪੀਆਰਟੀਸੀ ਦੀਆਂ ਬੱਸਾਂ ਦਾ ਤੇ ਹੋਰ ਪ੍ਰਾਈਵੇਟ ਵਹੀਕਲਾਂ ਦੇ ਐਕਸੀਡੈਂਟ ਹੋ ਚੁੱਕੇ ਨੇ ਇਹਦੇ ਵੱਲੋਂ ਮੌਜੂਦਾ ਸਰਕਾਰ ਨੂੰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਜਨਮਾਲ ਦੀ ਰੱਖਿਆ ਕੀਤੀ ਜਾ ਸਕੇ ਸਾਰ ਸਵਾਰੀਆਂ ਦੇ ਛੱਟਾ ਫੇਟ ਅੱਜ ਤਾਂ ਵਿਚਾਰ ਹੈਗਾ ਕਿ ਕਿਉਂਕਿ ਗੱਡੀ ਦੀ ਸਪੀਡ ਹੈ ਸਾਰੀ 20 30 ਦੀ ਸਪੀਡ ਤੇ ਸੀ ਸੀ ਉਹ ਸਾਹਮਣੇ ਸਟਾਪੇਜ ਤੋਂ ਬਸ ਸਵਾਰੀਆਂ ਚੱਕਣੀਆਂ ਸੀ ਤੋੜਨੀਆਂ ਸੀ ਬਿਲਕੁਲ ਸਲੋ ਆ ਰਹੇ ਸੀ ਬਾਰਿਸ਼ ਕਰਕੇ ਗੱਡੀ ਦੇ ਬ੍ਰੇਕਾਂ ਨਹੀਂ ਮੰਨੀਆਂ ਬਚਾਅ ਕਰਦੇ ਕਰਦੇ ਡਿਵਾਈਡਰ ਤੇ ਆ ਚੜੀ ਬੱਸ ਦਾ ਸਾਡੀ ਦਾ 20 25000 ਦਾ ਨੁਕਸਾਨ ਹੋ ਗਿਆ ਫਰੰਟ ਸ਼ੀਸ਼ਾ ਟੁੱਟ ਗਿਆ ਪੂਰੀ ਬਾਡੀ ਤੁਹਾਡੇ ਸਾਹਮਣੇ ਖੜੀ ਹੈ ਗੱਡੀ ਹਾਂ ਆਪਾਂ ਨੂੰ ਮੇਰਾ ਸਰਜੀਤ ਸਿੰਘ ਜੀ ਕਿ ਕਿ ਕਿਤੀ ਵਸਾਈਏ ਬਲਾਡਾਡੀ ਪੂਜੀ ਕਿਤਰੋਂ ਕਿਤਰੋਂ ਜਾ ਰਹੀ ਸੀ ਅਸੀਂ ਬਲਾਡੇ ਤੋਂ ਚੱਲ ਕੇ ਪੀਖੀ ਉਹ ਨਿਗੜ ਸੁਨਾਮ ਪਟਿਆਲਾ ਜਾ ਰਹੇ ਸੀ ਇਹ ਘਟਨਾ ਕਿਹ ਕਹਿ ਕੇ ਬਜੋਈ ਦੀ ਕਿਵੇਂ ਹੋਈ ਇਹ ਹੋ ਗਈ ਅੱਧਾ ਘੰਟਾ ਕਾਣਾ ਘੰਟਾ ਕੋਈ ਕਿਵੇਂ ਜੀ ਕਿਵੇਂ ਹੁਕਰ ਇਹ ਮੂਰੇ ਕੈਂਟਰ ਆ ਜਾਂਦਾ ਸੀ ਉਹਨੇ ਕੈਂਟਰ ਨੇ ਕੱਟ ਮਾਰਿਆ ਜੀ ਮੈਨੂੰ ਇੱਦੀ ਘੜ ਗੱਡੀ ਸਿੱਣੀ ਪੈਗੀ ਆ ਆ ਗੱਲ ਹੋ ਜੀ ਨੁਕਸਾਨ ਕਿੰਨਾ ਕੁ ਹੋਇਆ ਜੀ ਬਸ ਅਸਾਂ ਤਾਂ ਵਾਹੇ ਜਾਨੀ ਮਾਲ ਜੀ ਨੁਕਸਾਨ ਠੀਕ ਆਈ ਬਸ ਇਹੀ ਆ ਜੀ ਬਸ ਅਗਰ ਜੇ ਗੱਲ ਕਰੀਏ ਤਾਂ ਸਪੀਡ ਬੱਸ ਦੀ ਨਾਰਮਲ ਸੀ ਨਾਰਮਲ ਸੀ ਮੈਂ ਸਵਾਰੀ ਚੱਕਣੀ ਸੀ ਉਹ ਰੋ ਅੱਛਾ ਅੱਛਾ ਹਾਂ ਗੱਡੀ ਮੈਂ ਐਫਰੀ ਆਪਦੀ ਸਾਈਡ ਲਈ ਜਾਈ ਤੇ ਉਹ ਕੀ ਕਹ ਕਹਨੇ ਪ੍ਰਸ਼ਾਸਨ ਨੇ ਇਸ ਲਈ ਲੈ ਕੇ ਵੀ ਰੋਡ ਬਣਦੀ ਵਿਭਾਗ ਰੀ ਤੁਸੀਂ ਤਾਂ ਕਹਿੰਦਾ ਮੜਾ ਮੜਾ ਧਿਆਨ ਦੇ ਬਈ ਇੱਥੇ ਮੀ ਪੈਂਦਾ ਸੀ ਇੱਕ ਤਾਂ ਜੀ ਆ ਰੋਡ ਆ ਥੋੜਾ ਜਿਆਦਾ ਆ ਹੋਗਾ ਇੱਥੇ ਟੱਕ ਦਾ ਕਾਰਨ ਰਿਹਾ ਜੂਰੇ ਕਰਦੇ ਹਾਂ ਟੱਕ ਦਾ ਉਧਰ ਬ੍ਰੇਕ ਕਰੋ ਹਾਂ ਜੀ ਇਹ ਬ੍ਰੇਕਰ ਇੱਧਰ ਹਟਦਾ ਮੈਨੂੰ ਇੱਧਰ ਹਟਣੀ ਬੈਗੀ ਗੱਡੀ ਤਾਂ ਕਰਕੇ ਟੱਕਰ ਕਰਦੇ ਵਕਤ ਐਕਸੀਡੈਂਟ ਹੋ ਗਿਆ ਹਾਂ ਜੀ ਹਾਂ ਜੀ